ਕੀ ਇਹ ਇੱਕ ਪ੍ਰੇਮ ਕਹਾਣੀ ਹੈ ਜਾਂ ਫਿਰ ਇੱਕ ਇਤਫਾਕ ਹੈ? ਇਹ ਇੱਕ ਅਜਿਹੀ ਕਹਾਣੀ ਹੈ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ ਤੇ ਹਰ ਪਾਸੇ ਇਸ ਪ੍ਰੇਮ ਕਹਾਣੀ ਦੇ ਚਰਚੇ ਹੋ ਰਹੇ ਨੇ। ਪਰ ਇਹ ਇੱਕ ਅਨੋਖੀ ਕਹਾਣੀ ਸਾਹਮਣੇ ਆਈ ਹੈ। ਜਿਰਾਫਾਂ ਦੇ ਪਸੰਦੀਦਾ ਚਿੜੀਆ ਘਰ ਦੇ zoo keeper ਦਾ ਅੱਜ ਸਵੇਰੇ ਹੀ ਦੇਹਾਂਤ ਹੋ ਗਿਆ। ਹੈਰਾਨ ਦੀ ਗੱਲ ਇਹ ਹੈ ਕਿ ਜਿਸ ਸਮੇਂ zoo keeper ਦਾ ਦੇਹਾਂਤ ਹੋਇਆ ਤਾਂ ਉਸ ਤੋਂ ਥੋੜ੍ਹੇ ਸਮੇਂ ਬਾਅਦ ਜਿਰਾਫ ਨੇ ਵੀ ਦਮ ਤੋੜ ਦਿੱਤਾ। ਉਹਨਾਂ ਦੋਨਾਂ ਦਾ ਆਪਸ ਦੇ ਵਿੱਚ ਇੰਨਾ ਪਿਆਰ ਸੀ ਕਿ ਜਿਰਾਫ zoo keeper ਦੀ ਮੌਤ ਦਾ ਦੁੱਖ ਸਹਾਰ ਨਹੀਂ ਪਾਇਆ। Zoo keeper ਨੇ ਇਸ ਜਿਰਾਫ ਦੀ 12 ਸਾਲਾਂ ਤੱਕ ਦੇਖਭਾਲ ਕੀਤੀ ਸੀ। ਉਹਨਾਂ ਦੋਨਾਂ ਦਾ ਪਿਆਰ ਇੰਨਾ ਵੱਧ ਗਿਆ ਕਿ ਜਿਰਾਫ ਆਪਣੇ zoo keeper ਦੀ ਮੌਤ ਦਾ ਦੁੱਖ ਨਹੀਂ ਦੇਖ ਪਾਇਆ। ਦੱਸ ਦਈਏ, ਇਹ ਜਿਰਾਫ ਚਿੜੀਆਘਰ ਵਿੱਚ ਸੈਲਾਨੀਆਂ ਦਾ ਸਭ ਤੋਂ ਪਸੰਦੀਦਾ ਜਾਨਵਰ ਮੰਨਿਆ ਜਾਂਦਾ ਸੀ, ਕਿਉਂਕਿ ਉਹ ਦੋਵੇਂ ਸ਼ਾਨਦਾਰ ਬੰਧਨ ਦੇ ਲਈ ਜਾਣੇ ਜਾਂਦੇ ਸਨ। ਦੋਨਾਂ ਦਾ ਪਿਆਰ ਦੇਖ ਕੇ ਲੋਕ ਵੀ ਹੈਰਾਨ ਹੋ ਜਾਂਦੇ ਸੀ। ਤਾਂ ਹੁਣ ਇਹ ਇੱਕ ਪ੍ਰੇਮ ਕਹਾਣੀ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਚਾਰੇ ਪਾਸੇ ਇਸ ਕਹਾਣੀ ਦੇ ਹੀ ਚਰਚੇ ਹੋ ਰਹੇ ਨੇ। ਇਹਨਾਂ ਦੋਨਾਂ ਦਾ ਪਿਆਰ ਦੇਖ ਕੇ ਲੋਕ ਹੈਰਾਨ ਹੁੰਦੇ ਨੇ ਤੇ ਕਹਿ ਰਹੇ ਨੇ ਕਿ ਇਹ ਇੱਕ ਪ੍ਰੇਮ ਕਹਾਣੀ ਹੈ ਜਾਂ ਫਿਰ ਇੱਕ ਇਤਫਾਕ ਹੈ। Bureau report, daily post Punjabi. ਕੀ ਇਹ ਇੱਕ ਪ੍ਰੇਮ ਕਹਾਣੀ ਹੈ ਜਾਂ ਫਿਰ ਇੱਕ ਇਤਫਾਕ ਹੈ? ਇਹ ਇੱਕ ਅਜਿਹੀ ਕਹਾਣੀ ਹੈ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ ਤੇ ਹਰ ਪਾਸੇ ਇਸ ਪ੍ਰੇਮ ਕਹਾਣੀ ਦੇ ਚਰਚੇ ਹੋ ਰਹੇ ਨੇ। ਪਰ ਇਹ ਇੱਕ ਅਨੋਖੀ ਕਹਾਣੀ ਸਾਹਮਣੇ ਆਈ ਹੈ। ਜਿਰਾਫਾਂ ਦੇ ਪਸੰਦੀਦਾ ਚਿੜੀਆ ਘਰ ਦੇ zoo keeper ਦਾ ਅੱਜ ਸਵੇਰੇ ਹੀ ਦੇਹਾਂਤ ਹੋ ਗਿਆ। ਹੈਰਾਨ ਦੀ ਗੱਲ ਇਹ ਹੈ ਕਿ ਜਿਸ ਸਮੇਂ zoo keeper ਦਾ ਦੇਹਾਂਤ ਹੋਇਆ ਤਾਂ ਉਸ ਤੋਂ ਥੋੜ੍ਹੇ ਸਮੇਂ ਬਾਅਦ ਜਿਰਾਫ ਨੇ ਵੀ ਦਮ ਤੋੜ ਦਿੱਤਾ। ਉਹਨਾਂ ਦੋਨਾਂ ਦਾ ਆਪਸ ਦੇ ਵਿੱਚ ਇੰਨਾ ਪਿਆਰ ਸੀ ਕਿ ਜਿਰਾਫ zoo keeper ਦੀ ਮੌਤ ਦਾ ਦੁੱਖ ਸਹਾਰ ਨਹੀਂ ਪਾਇਆ। Zoo keeper ਨੇ ਇਸ ਜਿਰਾਫ ਦੀ 12 ਸਾਲਾਂ ਤੱਕ ਦੇਖਭਾਲ ਕੀਤੀ ਸੀ। ਉਹਨਾਂ ਦੋਨਾਂ ਦਾ ਪਿਆਰ ਇੰਨਾ ਵੱਧ ਗਿਆ ਕਿ ਜਿਰਾਫ ਆਪਣੇ zoo keeper ਦੀ ਮੌਤ ਦਾ ਦੁੱਖ ਨਹੀਂ ਦੇਖ ਪਾਇਆ। ਦੱਸ ਦਈਏ, ਇਹ ਜਿਰਾਫ ਚਿੜੀਆਘਰ ਵਿੱਚ ਸੈਲਾਨੀਆਂ ਦਾ ਸਭ ਤੋਂ ਪਸੰਦੀਦਾ ਜਾਨਵਰ ਮੰਨਿਆ ਜਾਂਦਾ ਸੀ, ਕਿਉਂਕਿ ਉਹ ਦੋਵੇਂ ਸ਼ਾਨਦਾਰ ਬੰਧਨ ਦੇ ਲਈ ਜਾਣੇ ਜਾਂਦੇ ਸਨ। ਦੋਨਾਂ ਦਾ ਪਿਆਰ ਦੇਖ ਕੇ ਲੋਕ ਵੀ ਹੈਰਾਨ ਹੋ ਜਾਂਦੇ ਸੀ। ਤਾਂ ਹੁਣ ਇਹ ਇੱਕ ਪ੍ਰੇਮ ਕਹਾਣੀ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਚਾਰੇ ਪਾਸੇ ਇਸ ਕਹਾਣੀ ਦੇ ਹੀ ਚਰਚੇ ਹੋ ਰਹੇ ਨੇ। ਇਹਨਾਂ ਦੋਨਾਂ ਦਾ ਪਿਆਰ ਦੇਖ ਕੇ ਲੋਕ ਹੈਰਾਨ ਹੁੰਦੇ ਨੇ ਤੇ ਕਹਿ ਰਹੇ ਨੇ ਕਿ ਇਹ ਇੱਕ ਪ੍ਰੇਮ ਕਹਾਣੀ ਹੈ ਜਾਂ ਫਿਰ ਇੱਕ ਇਤਫਾਕ ਹੈ। Bureau report, daily post Punjabi.
ਕੀ ਇਹ ਇੱਕ ਪ੍ਰੇਮ ਕਹਾਣੀ ਹੈ ਜਾਂ ਫਿਰ ਇੱਕ ਇਤਫਾਕ ਹੈ? ਇਹ ਇੱਕ ਅਜਿਹੀ ਕਹਾਣੀ ਹੈ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ ਤੇ ਹਰ ਪਾਸੇ ਇਸ ਪ੍ਰੇਮ ਕਹਾਣੀ ਦੇ ਚਰਚੇ ਹੋ ਰਹੇ ਨੇ। ਪਰ ਇਹ ਇੱਕ ਅਨੋਖੀ ਕਹਾਣੀ ਸਾਹਮਣੇ ਆਈ ਹੈ। ਜਿਰਾਫਾਂ ਦੇ ਪਸੰਦੀਦਾ ਚਿੜੀਆ ਘਰ ਦੇ zoo keeper ਦਾ ਅੱਜ ਸਵੇਰੇ ਹੀ ਦੇਹਾਂਤ ਹੋ ਗਿਆ। ਹੈਰਾਨ ਦੀ ਗੱਲ ਇਹ ਹੈ ਕਿ ਜਿਸ ਸਮੇਂ zoo keeper ਦਾ ਦੇਹਾਂਤ ਹੋਇਆ ਤਾਂ ਉਸ ਤੋਂ ਥੋੜ੍ਹੇ ਸਮੇਂ ਬਾਅਦ ਜਿਰਾਫ ਨੇ ਵੀ ਦਮ ਤੋੜ ਦਿੱਤਾ। ਉਹਨਾਂ ਦੋਨਾਂ ਦਾ ਆਪਸ ਦੇ ਵਿੱਚ ਇੰਨਾ ਪਿਆਰ ਸੀ ਕਿ ਜਿਰਾਫ zoo keeper ਦੀ ਮੌਤ ਦਾ ਦੁੱਖ ਸਹਾਰ ਨਹੀਂ ਪਾਇਆ। Zoo keeper ਨੇ ਇਸ ਜਿਰਾਫ ਦੀ 12 ਸਾਲਾਂ ਤੱਕ ਦੇਖਭਾਲ ਕੀਤੀ ਸੀ। ਉਹਨਾਂ ਦੋਨਾਂ ਦਾ ਪਿਆਰ ਇੰਨਾ ਵੱਧ ਗਿਆ ਕਿ ਜਿਰਾਫ ਆਪਣੇ zoo keeper ਦੀ ਮੌਤ ਦਾ ਦੁੱਖ ਨਹੀਂ ਦੇਖ ਪਾਇਆ। ਦੱਸ ਦਈਏ, ਇਹ ਜਿਰਾਫ ਚਿੜੀਆਘਰ ਵਿੱਚ ਸੈਲਾਨੀਆਂ ਦਾ ਸਭ ਤੋਂ ਪਸੰਦੀਦਾ ਜਾਨਵਰ ਮੰਨਿਆ ਜਾਂਦਾ ਸੀ, ਕਿਉਂਕਿ ਉਹ ਦੋਵੇਂ ਸ਼ਾਨਦਾਰ ਬੰਧਨ ਦੇ ਲਈ ਜਾਣੇ ਜਾਂਦੇ ਸਨ। ਦੋਨਾਂ ਦਾ ਪਿਆਰ ਦੇਖ ਕੇ ਲੋਕ ਵੀ ਹੈਰਾਨ ਹੋ ਜਾਂਦੇ ਸੀ। ਤਾਂ ਹੁਣ ਇਹ ਇੱਕ ਪ੍ਰੇਮ ਕਹਾਣੀ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਚਾਰੇ ਪਾਸੇ ਇਸ ਕਹਾਣੀ ਦੇ ਹੀ ਚਰਚੇ ਹੋ ਰਹੇ ਨੇ। ਇਹਨਾਂ ਦੋਨਾਂ ਦਾ ਪਿਆਰ ਦੇਖ ਕੇ ਲੋਕ ਹੈਰਾਨ ਹੁੰਦੇ ਨੇ ਤੇ ਕਹਿ ਰਹੇ ਨੇ ਕਿ ਇਹ ਇੱਕ ਪ੍ਰੇਮ ਕਹਾਣੀ ਹੈ ਜਾਂ ਫਿਰ ਇੱਕ ਇਤਫਾਕ ਹੈ। Bureau report, daily post Punjabi.